ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਭਰਾ, ਵੱਡੇ ਸਭਰਾ ਦੋਸਤੋ, ਮਾਝੇ ਦਾ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਸ਼ਹਿਰ ਤੋਂ ਦੋਸਤੋ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਪਿੰਡ ਸਭਰਾ ਦੀ। ਹਰੀਕੇ ਪੱਤਣ ਵੀ ਤਕਰੀਬਨ ਥੋੜੀ ਦੂਰੀ ਆ, ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ
ਨਹੀਂ, ਉਸ ਤਰ੍ਹਾਂ ਮੈਸੇਜ ਮੁਸੇਜ ਆਉਂਦਾ। ਗਾਵਾਂ ਵਾਲਾ ਕੋਈ ਉਹਨੇ ਪਾਤੇ ਪੈਸੇ ਕਿ ਨਹੀਂ?
ਤੇ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਜਿਹੜਾ ਦੋਸਤੋ ਪਿੰਡ ਸਭਰਾ। ਤੇਈ ਮਈ ਦੋਸਤੋ ਤਰੀਕ ਤੁਸੀਂ ਅੱਜ ਨੋਟ ਕਰ ਲਓ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਨੌ ਵਜੇ ਦਾ। ਵੀਰ ਸਾਹਿਬ ਦੇ ਕੋਲ ਆਇਆ ਦੋਸਤੋ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ ਤੇ ਵਹਿੜਾਂ ਵੀ ਚੰਗੀਆਂ ਸਾਫ਼ ਸੁਥਰੀਆਂ ਵੱਡੀਆਂ ਚੰਗੇ ਮਿਲਕ ਵਾਲੀਆਂ ਹੁੰਦੀਆਂ ਨੇ। ਸੋ ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਨੇ, ਤਿੰਨੇ ਗੱਭਣ ਤਿਆਰੀ ਵਾਲੀਆਂ ਨੇ। ਇੱਕ ਬਹੁਤ ਖੂਬਸੂਰਤ ਚੰਗੀ ਮਿਲਕਿੰਗ ਵਾਲੀ ਤੁਹਾਨੂੰ ਵਹਿੜ ਦਿਖਾਵਾਂਗੇ, ਠੀਕ ਹੈ ਜੀ। ਬਾਕੀ ਪ੍ਰੋਪਰ ਡਿਟੇਲ ਜਿਹੜੀ ਆ ਉਹ ਵੀਰ ਸਾਹਿਬ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵਹਿੜਾਂ ਤਿੰਨ ਹੋਣਗੀਆਂ, ਰੇਟ ਪੜਤਾ ਜੋ ਵੀ ਹੋਇਆ ਦੋਸਤੋ ਬਿਲਕੁਲ ਵੀਡੀਓ ਦੇ ਵਿੱਚ ਕਰ ਦਿਆਂਗੇ। ਸੋ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ ਉਹਦੀ ਖਾਸ ਤੌਰ ਤੇ ਨਰਕ ਪਰਖ ਤਸੱਲੀ ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਸਾਹਿਬ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੇ?
ਹਾਂ ਹਾਂ ਸੰਧੂ ਸਾਹਿਬ, ਬਹੁਤ ਵਧੀਆ ਜੀ, ਕਿਰਪਾ ਜੀ ਤੁਹਾਡੀ।
ਠੀਕ ਹੈ ਵੀਰੇ। ਅੱਛਾ ਤੇ ਸਾਹਿਬ ਅੱਜ ਆਪਣੇ ਕੋਲ ਟੋਟਲ ਤਿੰਨ ਵਹਿੜਾਂ ਨੇ ਵੀਰ।
ਹਾਂਜੀ ਹਾਂਜੀ ਸੰਧੂ ਸਾਹਿਬ, ਦੋ ਤੇ ਪੂਰੇ ਰਿਕਾਰਡ ਵਾਲੀਆਂ ਤੇ ਇੱਕ ਕ੍ਰੋਸ ਵਿੱਚ ਆ ਜਾਂਦੀ ਐਚ ਐਫ ਜੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਤਿੰਨ ਇੱਕ ਤੇ ਬਿਲਕੁਲ ਉਹ ਤਿਆਰੀ 'ਚ ਆ, ਉਹ ਭਾਵੇਂ ਆਪਣੇ ਨਾਲ ਕੋਈ ਸੌਦਾ ਕਰਕੇ ਸੂਈ ਲੈ ਜੇ, ਕੋਈ ਚੱਕਰ ਹੀ ਨਹੀਂ ਆ।
ਠੀਕ ਹੈ ਜੀ, ਓਕੇ ਓਕੇ ਓਕੇ।
ਹਾਂਜੀ ਹਾਂਜੀ ਸੰਧੂ ਸਾਹਿਬ,
ਲਓ ਦੋਸਤੋ ਇੱਕ ਬਹੁਤ ਵਧੀਆ ਚੰਗੀ ਮਿਲਕਿੰਗ ਵਾਲੀ ਵਹਿੜ ਤੁਹਾਨੂੰ ਦਿਖਾਵਾਂਗੇ। ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰਾਂਗੇ ਤੇ ਪ੍ਰੋਪਰ ਇਹਦੀ ਡਿਟੇਲ ਤੁਹਾਨੂੰ ਮਿਲ ਜੂਗੀ। ਤੇ ਵੀਰ ਸਾਹਿਬ ਇਹਦੇ ਬਾਰੇ ਪੂਰੀ ਇੱਕ ਵਾਰੀ ਡਿਟੇਲ ਆਪਾਂ ਸਾਂਝੀ ਕਰ ਦਈਏ, ਪੂਰਾ ਵੇਰਵਾ ਦੱਸ ਦਈਏ ਵੀ ਸੂਆ ਕਿੰਨਵਾਂ ਸੂਣ ਵਾਲੀ ਆ ਤੇ ਪਿਛਲੇ ਸੂਬੇ ਦਾ ਕੀ ਰਿਕਾਰਡ ਮਿਲ ਕੇ ਰਿਹਾ ਇਹਦਾ।
ਇਹ ਇਹ ਸੰਧੂ ਸਾਹਿਬ ਪਹਿਲੇ ਨੇ ਜੀ ਪੈਂਤੀ ਲੀਟਰ ਦੁੱਧ ਕੱਢਿਆ ਏ, ਤੇ ਉਹਨਾਂ ਸ਼ੌਂਕ ਨਾਲ ਇਹ ਕੋਈ ਫਾਰਮ ਦੇ ਵਿੱਚੋਂ ਨਹੀਂ ਲਈ, ਆਪਾਂ ਘਰੇਲੂ ਘਰ ਚੋਂ ਲਈ ਆ।
ਠੀਕ ਹੈ ਜੀ, ਜੀ
ਉਹਨਾਂ ਦੇ ਕੋਲੇ ਦੋ ਤਿੰਨ ਵਹਿੜਾਂ ਸੀ ਤੇ ਇੱਕ ਆਪਾਂ ਲੈ ਲਈ, ਉਹ ਮੈਨੇਜਰ ਸੀ ਤੇ ਉਹ ਸ਼ੌਂਕ ਨਾਲ ਇੱਕ ਹੀ ਗਾਂ ਰੱਖਦੇ ਆ ਜੀ।
ਹਾਂਜੀ, ਠੀਕ ਹੈ ਜੀ,
ਤੇ ਪੈਂਤੀ ਲੀਟਰ ਇਹਨੇ ਪਹਿਲੇ ਨੇ ਦੁੱਧ ਚਵਾਇਆ ਜੀ, ਤੇ ਬਰੂਡ ਸੈਕਸਡ ਸੀਮਨ ਤੋਂ ਗੱਭਣਿਆ ਜੀ, ਉਹਦਾ ਵੀ ਰਿਕਾਰਡ ਆ ਬਰੂਡ ਸੈਕਸਡ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਤੇ ਬਰੂਟ ਸੈਕਸ਼ਨ ਸੀਮਨ ਤੋਂ ਦੋਸਤੋ ਇਹ ਨੈਕਸਟ ਗੱਭਣ।
ਤੇ ਬਾਕੀ ਸੰਧੂ ਸਾਹਿਬ ਇੱਕ ਹੋਰ ਵੀ ਬੜੀ ਵਧੀਆ ਗੱਲ, ਇਹ ਖੁੱਲੀ ਨਹੀਂ ਰਹੀ, ਬੱਝੀ ਰਹੀ ਆ।
ਹਾਂਜੀ, ਅੱਛਾ ਅੱਛਾ,
ਹਾਂ, ਕੋਈ ਚੱਕਰ ਹੀ ਨਹੀਂ ਆ ਵੀ ਜਾਂ ਫਾਰਮ ਦੇ ਵਿੱਚ ਗਰਮੀ ਮਨਾਉਂਦੀ ਕੋਈ ਨਹੀਂ, ਜਿਸ ਤਰ੍ਹਾਂ ਸਿੰਪਲ ਘਰ ਦੇ ਵਿੱਚ ਰਹੀ ਆ ਉਸ ਤਰ੍ਹਾਂ ਰਹੀ ਆ।
ਹਾਂ ਹਾਂ, ਠੀਕ ਹੈ ਜੀ,
ਐਰ ਕਿ ਉਹਨਾਂ ਆਪ ਵੀਰਾਂ ਨੇ ਕਿਹਾ ਵਾ ਵੀ ਚਾਲੀ ਲੀਟਰ ਦੁੱਧ ਚਵਾਓ ਜੀ।
ਠੀਕ ਹੈ ਜੀ। ਤੇ ਪਿਛਲੇ ਸੂਬੇ ਦਾ ਕਿੰਨਾ ਮਿਲਕ ਰਿਹਾ ਸੀ ਪਹਿਲੇ ਦਾ?
ਹਾਂ, ਉਹਨਾਂ ਦੇ ਦੱਸਣ ਮੁਤਾਬਕ ਪੈਂਤੀ ਲੀਟਰ। ਹਾਂਜੀ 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 ਸੈਕਿੰਡ ਹੈ ਜੀ।
ਹੁਣ ਸੈਕੰਡ ਲੈਕਟੇਸ਼ਨ ਵਿੱਚ। ਲਓ ਦੋਸਤੋ ਪੈਂਤੀ ਲੀਟਰ ਦੋਸਤੋ ਪਹਿਲੇ ਸੂਬੇ ਦੁੱਧ ਚਵਾਇਆ ਇਸ ਬੈੜ ਨੇ। ਬਾਕੀ ਥਣ ਥੁਣ ਪੂਰਾ ਗੋਲ ਆ ਹਾਈਟ ਲੈਂਥ ਪੂਰੀ ਹੈ, ਠੀਕ ਆ ਜੀ, ਲੰਬੀ ਵੀ ਪੂਰੀ।
ਸੰਧੂ ਸਾਹਿਬ ਇਹਦੇ ਚਾਰ ਦਿਨ ਬਾਕੀ ਪਏ ਜੀ, ਉਸ ਹਿਸਾਬ ਨਾਲ ਉਹਨਾਂ ਦੀ ਤਰੀਕ ਦੇ ਹਿਸਾਬ ਨਾਲ।
ਠੀਕ ਹੈ ਜੀ। ਸੋ ਚਾਰ ਕੁ ਦਿਨ ਹਜੇ ਦੋਸਤੋ ਲੈਫਟ ਆ, ਠੀਕ ਆ ਜੀ, ਚਾਰ ਕੁ ਦਿਨ ਹਜੇ ਪਏ ਆ ਸੂਣ ਤੇ। ਸੋ ਥਣ ਲੇਵਾ ਤੁਸੀਂ ਆ ਵੇਖੋ ਇੱਕ ਵਾਰੀ, ਬਹੁਤ ਸੋਹਣਾ ਥਣ ਹੈ, ਮੋਟਾ ਥਣ ਆ, ਠੀਕ ਆ ਜੀ, ਗੋਲ ਥਣ ਆ। ਤੇ ਜ਼ਿਆਦਾਤਰ ਦੋਸਤੋ ਵੱਡੇ ਪਸ਼ੂ ਦੀ, ਵੱਡੇ ਜਿਹੜੇ ਜ਼ਿਆਦਾ ਮਿਲਕ ਵਾਲੇ ਪਸ਼ੂ ਦੀ ਚੁਆਈ ਆ ਉਹ ਮਸ਼ੀਨਾਂ ਰਾਹੀਂ ਵੀ ਹੁੰਦੀ ਆ, ਇਹ ਤਾਂ ਸਾਰੇ ਵੀਰ ਜਾਣਦੇ ਆ। ਸੋ ਜਿਹੜੇ ਵੀਰ ਨੇ ਫਾਰਮ ਦੇ ਉੱਪਰ ਲੈ ਕੇ ਜਾਣਾ ਪਸ਼ੂ, ਉਹਦੇ ਲਈ ਵੀ ਬਹੁਤ ਵਧੀਆ ਚੰਗੀ ਗੱਲ ਆ। ਤੇ ਜਿਹੜੇ ਵੀਰ ਨੇ ਘਰੇ ਬਿਲਕੁਲ ਦੋ ਚਾਰ ਵਹਿੜਾਂ ਰੱਖਣੀਆਂ ਨੇ, ਚੰਗੀਆਂ ਸਟੈਂਡਰਡ ਦੀਆਂ ਰੱਖਣੀਆਂ ਨੇ, ਤੇ ਉਹਨਾਂ ਦੇ ਵਿੱਚ ਵੀ ਤੁਸੀਂ ਚੂਜ਼ ਕਰ ਸਕਦੇ ਜੀ, ਠੀਕ ਆ। ਤੇ ਚਾਰ ਕੁ ਦਿਨ ਹਜੇ ਪਏ ਆ ਇਹਦੇ ਸੂਣ ਦੇ ਵਿੱਚ, ਦੂਜਾ ਸੂਆ ਸੂ ਰਹੀ ਆ।
ਬਾਕੀ ਸੰਧੂ ਸਾਹਿਬ ਉਹਨਾਂ ਬੜੇ ਸ਼ੌਂਕ ਨਾਲ ਪਾਲੀ ਆ ਜੀ, ਦੱਸਣ ਦਾ ਸੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਚੰਗੀ ਪਲੀ ਪਲੀਤੀ ਹੈ ਦੋਸਤੋ, ਪਲੀ ਸਾਂਭੀ ਪੂਰੀ ਆ। ਉਹ ਤੁਸੀਂ ਸਾਰਿਆਂ ਨੇ ਜੱਜਮੈਂਟ ਕਰ ਹੀ ਲੈਣੀ ਆ ਪਿੱਠ ਪੁੜੇ ਤੋਂ ਵੇਖ ਕੇ, ਹਾਈਟ ਕੱਦ ਤੋਂ ਵੇਖ ਕੇ, ਠੀਕ ਆ ਜੀ। ਰਾਜੀ ਆ ਕਰਮਾਂ ਵਾਲੀ, ਜਿੰਨੀ ਵੀ ਆ ਫੁੱਲ ਵਜਨਦਾਰ। ਲੈ ਵੀਰ ਸਾਹਿਬ ਇੱਕ ਵਾਰੀ ਬਾਹਰ ਤੋਰ ਕੇ ਕਰਾਈਏ ਦਰਸ਼ਨ।
ਬਾਕੀ ਸੰਧੂ ਸਾਹਿਬ ਫੇਸ ਕੁਆਲਿਟੀ ਤੋਂ ਹੀ ਲੋਕ ਅੰਦਾਜ਼ਾ ਲਾ ਸਕਦੇ ਵੀ ਕਿੰਨੀ ਸੁੰਦਰਤਾ ਤੇ ਕਿੰਨੀ ਸੋਹਣੀ ਆ।
ਠੀਕ ਹੈ ਜੀ। ਅੱਛਾ, ਤੇ ਡਾਕਟਰ ਸਾਹਿਬ ਇਹ ਵੀ ਜਿਸ ਸੀਮਨ ਦੀ ਹੈਗੀ ਆ, ਕੋਈ ਪਤਾ ਕੀਤਾ ਜਾਂ ਦੱਸਿਆ ਉਹਨਾਂ ਨੇ?
ਹਾਂ ਹਾਂ ਆਪਾਂ ਵੀਰ ਜੀ ਉਹਨਾਂ ਦੇ ਬਰੂਡ ਸੀਮਨ, ਸੈਕਸਡ ਸੀਮਨ ਤੋਂ ਗੱਭਣੇ ਜੀ।
ਇਹ ਆਪ ਖੁਦ ਨਹੀਂ ਗੱਭਣ ਹੈ ਅੱਗੋਂ?
ਇਹਦਾ ਨਹੀਂ ਜੀ ਉਹਨਾਂ ਆਪਾਂ ਝੂਠ ਬੋਲੀ ਐਵੇਂ ਕਹਿਣ ਵਾਲੀਆਂ ਗੱਲਾਂ ਨਹੀਂ ਆ।
ਠੀਕ ਹੈ ਜੀ, ਠੀਕ ਹੈ। ਮੈਂ ਉਹਦਾ ਵੇਰਵਾ ਪੁੱਛ ਰਿਹਾ ਵੀ ਸ਼ਾਇਦ।
ਬਾਕੀ ਚੰਗੇ ਉਸ ਤਰ੍ਹਾਂ ਇੰਪੋਰਟਡ ਸੀਮਨ ਦੀ ਉਹ ਸਾਨੂੰ ਦੱਸਦੇ ਸੀ ਵੀ ਉਦੋਂ ਸਾਨੂੰ ਕੋਈ ਨੌਲੇਜ ਨਹੀਂ ਜਦੋਂ ਗਾਂ ਰੱਖੀ ਆ।
ਠੀਕ ਹੈ ਜੀ,
ਬਾਕੀ ਹੁਣ ਗਾਂ ਦੇ ਵੀ ਸਾਡੇ ਤੋਂ ਪਿਆ ਵਾ ਸੀਮਨ ਵੀ ਪਿਆ ਉਹਨਾਂ ਕੋਲੇ,
ਠੀਕ ਹੈ ਜੀ। ਲਓ ਦੋਸਤੋ, ਆਪ ਵੀ ਚੰਗੇ ਸੀਮਨ ਦੀ ਹੋ ਸਕਦੀ ਹੈ ਕਿਉਂਕਿ ਚੰਗੀ ਮਿਲਕਿੰਗ ਕਰਵਾ ਰਹੀ ਹੈ, ਠੀਕ ਆ।
ਇੰਪੋਰਟਡ ਸੀਮਨ ਹੀ।
ਪਹਿਲੇ ਸੂਬੇ ਬਹੁਤ ਵਧੀਆ ਮਿਲਕ ਚਵਾਇਆ।
ਬਾਕੀ ਏਡੀ ਗਾਂ ਸੰਧੂ ਸਾਹਿਬ ਉਹ ਸੈਕਸਡ ਸੀਮਨ ਦੀ ਹੋਊਗੀ।
ਠੀਕ ਹੈ ਜੀ। ਲਓ ਜੀ, ਠੀਕ ਆ। ਉਹ ਅੱਗੇ ਦੋਸਤੋ ਬਰੂਡ ਸੈਕਸਡ ਸੀਮਨ ਤੋਂ ਇੱਕ ਗੱਭਣ ਆ, ਜੇਕਰ ਵੱਛੀ ਪਾ ਦਿੰਦੀ ਹੈ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ, ਠੀਕ ਆ। ਤੇ ਬਹੁਤ ਵਧੀਆ ਬੱਚਾ ਪਰ ਪਾ ਦੇਊਗੀ ਕਰਮਾਂ ਵਾਲੀ।
ਸੰਧੂ ਸਾਹਿਬ ਨਹੀਂ ਏਡੀ ਏਡੀਆਂ ਵਹਿੜਾਂ ਮਿਲਦੀਆਂ ਵੈਸੇ, ਬੜੀਆਂ ਘੱਟ ਹੀ ਸ਼ੌਂਕੀ ਤੌਰ ਤੇ ਕਿਸੇ ਨੇ। ਆਪਾਂ ਫੁਲਕਾਰੀ ਲਾ ਕੇ ਵੀ ਸੰਧੂ ਸਾਹਿਬ ਵਿਖਾ ਦਈਏ।
ਲਓ ਜੀ, ਬਾਕੀ ਰੰਗ ਪ੍ਰਿੰਟ ਦੋਸਤੋ ਵੇਖ ਕੇ ਚੈੱਕ ਕਰੋ, ਬਿਲਕੁਲ ਵਾਈਟ ਬਲੈਕ ਡੱਬ ਹੈਗੇ ਆ, ਬਲੈਕ ਸਪੋਟ ਵਾਈਟ ਸਕਿਨ ਦੇ ਉੱਪਰ ਤੁਸੀਂ ਵੇਖੋ, ਠੀਕ ਆ। ਬਾਕੀ ਥਣ ਭਾਂਡੇ ਦੀ ਤੁਸੀਂ ਵੇਖੋ ਥੱਬਿਆਂ ਤੇ ਥੱਬੇ, ਠੀਕ ਆ ਜੀ। ਕਰਮਾਂ ਵਾਲੀ ਬਿਗ ਆਰਡਰ ਦੇ ਵਿੱਚ ਆ, ਆਰਡਰ ਸਾਈਜ਼ ਬਹੁਤ ਖੂਬਸੂਰਤ, ਜਿੰਨਾ ਅੱਗੇ ਓਨਾ ਹੀ ਪਿੱਛੇ, ਠੀਕ ਆ।
ਬਾਕੀ ਸੰਧੂ ਸਾਹਿਬ ਉਹ ਉਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਵੀ ਬੈਠਾ ਨਹੀਂ ਜਾਂਦਾ ਇਹ ਤੋਂ, ਉਹਨਾਂ ਮੈਟ ਲਾਇਆ ਜਦੋਂ ਸੂੰਦੀ ਹੈ ਨਾ ਘਰ ਦੇ ਵਿੱਚ ਵੀ ਤੇ ਕੱਚੀ ਜਗ੍ਹਾ ਤੇ ਬੰਨਣੀ ਪੈਂਦੀ ਜੋ ਸੂਣ ਲੱਗਦੀ ਹੈ, ਇੰਨੀ ਜ਼ਿਆਦਾ ਬਣਦੀ ਆ।
ਅੱਛਾ ਜੀ, ਆ ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਬਾਕੀ ਸੰਧੂ ਸਾਹਿਬ ਏਡੀਆਂ ਏਡੀਆਂ ਵਹਿੜਾਂ ਕਿਤੇ ਘਰ ਘਰ ਪਲੀਆਂ ਜੀ।
ਬਿਲਕੁਲ ਜੀ, ਬਿਲਕੁਲ। ਲਿਆਓ ਵੀਰ ਸਾਫ ਮੋੜ ਲਓ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਦੋਸਤੋ, ਠੀਕ ਹੈ ਜੀ। ਫੇਸ ਕੁਆਲਿਟੀ ਚੰਗੀ ਆ, ਸੋ ਬਾਡੀ ਪੂਰਾ ਸਟਰਕਚਰ ਚੰਗਾ, ਨਿੱਗਰ ਆ ਕਰਮਾਂ ਵਾਲੀ। ਵੇਖੋ ਹਵਾਨੇ ਲੇਵੇ ਦੀ ਵੀ ਪੂਰੀ ਨਿੱਗਰ ਆ ਬਿਗ ਆਰਡਰ ਦੇ ਵਿੱਚ। ਲਿਓ ਜੀ, ਹਾਂ ਲਿਓ।
ਅੱਛਾ ਸਾਹਿਬ, ਕੀ ਡਿਮਾਂਡ ਕਰਦੇ ਪਏ ਜੇ ਦੀ?
ਸੰਧੂ ਸਾਹਿਬ, ਐਡੀ ਏਡੀ ਗਾਵਾਂ ਤੇ ਵੈਸੇ ਠੰਡ ਹੁੰਦੀ ਤੇ ਦੋ ਦੋ ਲੱਖ ਦੀਆਂ ਵੇਚਦੀਆਂ ਜੀ।
ਹੂੰ ਹੂੰ
ਡੇਢ ਲੱਖ ਦੀ ਭਾਵੇਂ ਮੁੱਲ ਕਰਨ ਨੂੰ ਇੱਕ ਚਾਲੀ ਕਰ ਲਈਏ, ਇੱਕ ਪੈਂਤੀ ਕਰ ਲਈਏ, ਇੱਕ ਤੀਹ ਦੀ ਦੇ ਦਾਂਗੇ ਸੰਧੂ ਸਾਹਿਬ।
ਅੱਛਾ, ਇੱਕ ਤੀਹ ਦੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਇੱਕ ਲੱਖ ਤੀਹ ਹਜ਼ਾਰ ਦੀ।
ਬਾਕੀ ਚਾਲੀ ਲੀਟਰ ਵਾਲੀ ਸੰਧੂ ਸਾਹਿਬ ਕਿਸੇ ਨੇ ਦੇਣੀ ਨਹੀਂ ਆ। ਆਪਾਂ ਇਹ ਵੀ ਕਹਿੰਨੇ ਵੀ ਜੇ ਸੂਈ ਜਦੋਂ ਇੱਕ ਘੰਟੇ ਬਾਅਦ ਆਪਾਂ ਕਿਸੇ ਨੂੰ ਕਰ ਦਾਂਗੇ ਲੋਡ, ਸੂਈ ਤੋਂ ਵੀ ਖੜ ਸਕਦਾ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇੱਕ ਲੱਖ ਤੀਹ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ। ਡਿਮਾਂਡ ਜਿੰਨੇ ਵੀ ਕੀਤੀ ਆ ਉਹ ਵੀ ਤੁਹਾਨੂੰ ਦੱਸਤੀ ਆ, ਇੱਕ ਤੀਹ ਦੀ ਇਹ ਮਿਲ ਜੂਗੀ ਤੁਹਾਨੂੰ। ਸੋ ਚੰਗੀ ਵਹਿੜ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਪਲੀ ਪਲੋਸੀ ਪੂਰੀ ਆ ਕਰਮਾਂ ਵਾਲੀ। ਆਰਡਰ ਉਡਰ ਤੁਸੀਂ ਵੇਖ ਸਕਦੇ ਜੇ ਪੂਰਾ ਦੋਸਤੋ, ਲੈਂਟਰ ਲਾਈ ਖੜੀ ਕਰਮਾਂ ਵਾਲੀ, ਠੀਕ ਆ ਜੀ। ਥੱਬਿਆਂ ਦੇ ਥੱਬੇ ਵਾਲੀ ਬੈਠੀ ਆ।
ਅਜੇ ਵੀ ਸੰਧੂ ਸਾਹਿਬ ਢਿੱਲਾਂ ਵੇਖੋ ਜੇ ਸੂਣ ਨੂੰ ਟਾਈਮ ਲਾਇਆ ਜਾਣਾ ਉਹਨੇ।
ਸੋ ਠੀਕ ਹੈ ਜੀ। ਸੋ ਹਵਾਨੇ ਲੇਵੇ ਦਾ ਦੋਸਤੋ ਬਣਾਉਣ ਦਾ ਕੋਈ ਹੱਦ ਬੰਨਾ ਨਹੀਂਗਾ, ਜਿੰਨਾ ਵੀ ਕਸਰਾਂ ਕੱਢਣੀਆਂ ਕਰਮਾਂ ਵਾਲੀ ਨੇ ਕੱਢ ਦਿੱਤੀਆਂ, ਠੀਕ ਆ। ਲੈ ਵੀ ਸਾਹਿਬ, ਅੱਗੇ ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਕ੍ਰਾਸ ਆ ਗਈ, ਗਰਲੈਂਡੋ ਜਾ ਗਈ
ਹਾਂਜੀ, ਇਹ ਗਰਲੈਂਡੋ ਚ ਆ ਜਾਂਦੀ ਹੈ, ਗਰਲੈਂਡੋ ਚ। ਤੇ ਇਹਦਾ ਭਾਵੇਂ ਤੁਸੀਂ ਨਾੜਾ ਵਿਖਾ ਲਓ ਚੱਡੇ ਦੀਆਂ, ਇਹਨੇ ਪੈਂਤੀ ਲੀਟਰ ਦੁੱਧ ਕਿਹੜਾ, ਹਾਈਟ ਵੇਖੋ ਕਿੱਡੀ ਵੱਡੀ ਇਹਦੀ।
ਆ।
ਬਾਕੀ ਤੀਹ ਤੇ ਮੰਨ ਕੇ ਚਲੋ ਗਰਮੀ ਦੇ ਵਿੱਚ ਆਰਾਮ ਨਾਲ ਹੀ ਭਰ ਦੂ, ਤੀਹ ਤੋਂ ਬੱਤੀ ਪੈਂਤੀ ਲੀਟਰ ਆਰਾਮ ਨਾਲ ਭਰੂਗੀ ਜੀ, ਜਿੱਡੀ ਵਹਿੜ ਆ।
ਠੀਕ ਆ ਜੀ। ਲਓ ਦੋਸਤੋ, ਤੀਹ ਤੋਂ ਪੈਂਤੀ ਲੀਟਰ ਵੀਰ ਦੱਸ ਰਿਹਾ ਵੀ ਕਿਉਂਕਿ ਗਰਮੀ ਆ ਤੇ ਸਿਆਲ ਹੋਵੇ ਤਾਂ ਬੇਸ਼ੱਕ ਕੋਈ ਪੰਜ ਸੱਤ ਲੀਟਰ ਦੀ ਹੋਰ ਵਾਧਾ ਹੋ ਸਕਦਾ ਪਸ਼ੂ ਦਾ। ਗਰਮੀ ਜ਼ਿਆਦਾ ਪੈਣ ਕਾਰਨ ਕੋਈ ਪਸ਼ੂ ਦੁੱਧ ਘੱਟ ਵੀ ਚਵਾ ਸਕਦੇ ਆ, ਠੀਕ ਆ।
ਬਾਕੀ ਸੰਧੂ ਸਾਹਿਬ ਐਡੀ ਗਾਂ।
ਤੇ ਕੱਦ ਵੱਡਾ, ਕੱਦ ਵੱਡਾ, ਵੇਲ ਬੂਲ ਸਪੈਸ਼ਲ ਆ, ਵੱਡੀ ਆ। ਤੇ ਸੂਆ ਤੀਜਾ ਕਹੂਗੀ ਵੀਰ?
ਹਾਂਜੀ ਹਾਂਜੀ।
ਤੇ ਦਿਨ ਵੈਸੇ ਕਿੰਨੇ ਕ?
ਇਹ ਸੰਧੂ ਸਾਹਿਬ ਅਜੇ ਚਾਰ ਪੰਜ ਜਾਂ ਅੱਠ ਦਿਨ ਲੈ ਜਾਊਗੀ ਆਰਾਮ ਨਾਲ।
ਠੀਕ ਹੈ ਜੀ। ਲਓ ਜੀ, ਪੰਜ ਚਾਰ ਜਾਂ ਹਫਤਾ ਵੀ ਤੁਸੀਂ ਮੰਨ ਲਿਓ, ਠੀਕ ਆ ਜੀ, ਕਿਉਂਕਿ ਹਜੇ ਢਿੱਲ ਕਾਫੀ ਜ਼ਿਆਦੀ ਆ ਬਖਾਲੇ ਦੇ ਵਿੱਚ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ। ਸੋ ਥਾਣ ਥੂਣ ਲੰਬਾ, ਠੀਕ ਆ, ਲੰਬੇ ਥਾਣ ਆ, ਗੋਲ ਥਾਣ ਆ।
ਬਾਕੀ ਸੰਧੂ ਸਾਹਿਬ ਫੁਲਕਾਰੀ ਲਾ ਕੇ ਵਿਖਾਉਣੇ ਕਿੱਡੇ ਕੱਦ ਵਜਨ ਆ ਜੀ, ਏਡਾ ਵਜਨ ਜੰਮਣਾ ਨਹੀਂ ਆ।
ਤੇ
ਏਡੀਆਂ ਏਡੀਆਂ ਵਹਿੜਾਂ ਘਰ ਘਰ ਨਹੀਂ ਵੱਜੀਆਂ ਜੀ।
ਬਸ ਬਸ ਆਹ ਲਓ ਜੀ, ਠੀਕ ਆ। ਸੋ ਚੈੱਕ ਕਰੋ ਦੋਸਤੋ, ਵਜਨ ਚੈੱਕ ਕਰੋ, weight ਬਹੁਤ ਜ਼ਿਆਦਾ ਵੈੜ ਦਾ, ਬਾਕੀ ਕੱਦ ਕਾਠ ਬਹੁਤ ਸੋਹਣਾ, ਠੀਕ ਆ।
ਵੇਖੋ ਹਾਈਟ ਲੰਬੀ ਸੱਤ ਫੁੱਟ ਤੋਂ ਵੀ ਜ਼ਿਆਦਾ ਲੰਮੀ ਆ ਜੀ ਸੰਧੂ ਸਾਹਿਬ।
ਸੋ ਬਹੁਤ ਸੋਹਣੀ ਪਿੱਠ ਪੁੜੇ ਤੋਂ, ਚੰਗੇ ਚੌੜੇ ਪਿੱਠ ਪੁੜੇ ਦੀ ਤੇ ਵੇਲ ਬੂਲ ਸਪੈਸ਼ਲ। ਆਹ ਦੇਖੋ, ਸੋ ਪੂਰੀ ਦਰਸ਼ਨੀ ਵੈੜ ਆ, ਪੂਰੇ ਵੱਡੇ ਕੱਦ ਬੁੱਤ ਵਿੱਚ ਆ। ਅੱਠ ਸੱਤ ਕੁ ਦਿਨ ਹਜੇ ਘੱਟੋ ਘੱਟ ਵੀ ਆਈਡੀਆ ਮੰਨ ਲਿਓ ਤੁਸੀਂ ਦਿਨ ਲੈਂਦੀ ਆ। ਬਾਕੀ ਚੱਡਾ ਚੁੱਡਾ ਚੰਗਾ ਮਾਰੂਗੀ, ਠੀਕ ਆ, ਪੂਰਾ ਵੱਡਾ ਲੇਵਾ ਬਣਾਊਗੀ। ਗੋਲ ਥਣ, ਲੰਬੇ ਥਣ ਆ, ਪੂਰੇ ਰੁਕ ਰੁਕ ਦੇ।
ਸੰਧੂ ਸਾਹਿਬ ਠੰਡੀ ਬੜੀ ਇੱਕ ਤੇ ਨਹੀਂ ਕੋਈ ਇਹੋ ਜਿਹੀ ਗੱਲ। ਇੱਧਰ ਦੇਖੋ ਨਾੜਾਂ ਵਾਲਾ ਚੱਡਾ, ਦੁੱਧ ਵਾਲਾ ਚੱਡਾ ਜੀ।
ਬਿਲਕੁਲ ਜੀ।
ਬਹੁਤ ਹੀ ਸ਼ੌਂਕ ਨਾਲ ਪਾਲੀਆਂ ਹੋਈਆਂ ਗਾਵਾਂ ਜੀ ਸੰਧੂ ਸਾਹਿਬ।
ਲਓ ਜੀ, ਸੋ ਚੰਗੀ ਸੇਵਾ ਦੋਸਤੋ ਕੀਤੀ, ਝਲਕਾਂ ਮਾਰ ਮਾਰ ਦਿਸ ਰਹੀ ਆ, ਕਿਉਂਕਿ ਪਸ਼ੂ ਇੱਕ ਵੱਡਾ ਕੱਦ ਕਾਠ ਵਾਲਾ, ਇੱਕ ਬਿਲਕੁਲ ਰਾਜੀ ਕਰਨਾ ਤੇ ਏਡੇ ਵਜਨ ਲੋਡ ਦੇ ਵਿੱਚ ਕਰਨਾ, ਤੁਹਾਨੂੰ ਪਤਾ ਚੰਗੀ ਖਾਸੀ ਮਿਹਨਤ ਲੱਗ ਜਾਂਦੀ ਆ। ਸੋ
ਬਾਕੀ ਸੰਧੂ ਸਾਹਿਬ ਉਹਨਾਂ ਨੇ ਮੈਨੂੰ ਦੁੱਧ ਵੱਧ ਕਿਹਾ, ਆਪਾਂ ਐਵੇਂ ਆਖੀ ਜੀ, ਉਹਨਾਂ ਮੈਨੂੰ ਕਿਹਾ ਸੀ ਚਾਲੀ ਲੀਟਰ ਕੱਢਿਆ, ਆਪਾਂ ਇੰਨਾ ਨਹੀਂ ਕਹਿ ਸਕਦੇ, ਬਾਕੀ ਇੰਨਾ ਕਹਿ ਸਕਦਾ ਵੀ ਤੀਹ ਤੋਂ ਪੈਂਤੀ ਦੇ ਵਿੱਚ ਰਹੂਗੀ। ਤੇ ਏਡੀ ਵਹਿੜ ਨੂੰ ਸੰਧੂ ਸਾਹਿਬ ਆਂਦਾ ਵੀ ਕੀ ਏਡੀ ਗਾਂ ਕਿਤੇ ਘਰ ਘਰ ਵੱਜੀਆਂ ਜੀ।
ਠੀਕ ਆ ਜੀ। ਚਲੋ ਜੀ, ਜਿੰਨੀ ਕਪੈਸਿਟੀ ਇਹਦੀ ਹੈਗੀ ਆ ਉਨੀ ਚਬਾਊਗੀ ਚਬਾਊਗੀ, ਠੀਕ ਆ।
ਨਾਲੇ ਕ੍ਰਾਸ ਦੇ ਵਿੱਚ ਆ ਜਾਂਦੀ ਥੋੜਾ ਐਚ ਐਫ ਦੇ ਵਿੱਚ।
ਆ ਲਓ ਜੀ, ਠੀਕ ਹੈ। ਲਓ ਡਾਕਟਰ ਸਾਹਿਬ ਤੋਰ ਲਓ ਜੀ। ਲਓ ਵੀ ਭਰਾਵੋ, ਚੰਗੇ ਸੋਹਣੇ ਕੱਦ ਕਾਠ ਦੇ ਵਿੱਚ। ਸੋ ਲੇਵੇ ਲੂਵੇ ਵਾਲੇ ਪਾਸਿਓਂ ਤੁਸੀਂ ਵੇਖੋ ਢਿੱਲਾਂ ਬਹੁਤ ਨੇ ਤੇ ਟਾਈਮ ਦੇ ਹਿਸਾਬ ਨਾਲ ਪਸ਼ੂ ਬਣ ਕੇ ਤਿਆਰ ਹੋਊਗਾ।
ਬੜੀ ਬਾਨੀ ਸੰਧੂ ਸਾਹਿਬ ਦਾ।
ਵੈਸੇ ਟਾਈਮ ਅਜੇ ਲੈ ਜੂਗੀ ਕਰਮ ਵਾਲੀ ਅੱਠ ਸੱਤ ਕੁ ਦਿਨ। ਤੇ ਰੇਟ ਪੁੱਛ ਲੈਂਦੇ ਆ ਤੇ ਸਾਹਿਬ ਇਹਦਾ ਮੁੱਲ ਵੀ ਦੱਸ ਦਈਏ, ਕੀ ਕਰਾਂਗੇ ਡਿਮਾਂਡ?
ਮੁੱਲ ਘਰ ਨੂੰ ਭਾਵੇਂ ਸੰਧੂ ਸਾਹਿਬ ਇੱਕ ਵੀਹ ਕਰ ਲਈਏ, ਇੱਕ ਪੰਦਰਾਂ ਕਰ ਲਈਏ, ਇੱਕ ਦਸ ਦੀ ਦੇ ਦਾਂਗੇ ਜੀ। ਉਹ ਚੋਂ ਵੀ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ ਜੀ।
ਇੱਕ ਦਸ ਚੋਂ ਵੀ।
ਹਾਂਜੀ ਹਾਂਜੀ।
ਲਓ ਜੀ। ਸੋ ਵੈੜ ਦੋਸਤੋ ਵੇਖੋ, ਪੂਰੇ ਜਹਾਜ਼ ਜਿੱਡੀ ਵੈੜ ਆ, ਵੱਡੇ ਕੱਦ ਕਾਠ ਦੀ, ਇੱਕ ਲੱਖ ਦਸ ਹਜ਼ਾਰ ਦੇ ਵਿੱਚ ਮਿਲ ਜੂਗੀ। ਬਾਕੀ ਮਿਲਕਿੰਗ ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਹਜੇ ਹਵਾਨਾ ਲੇਵਾ ਜਿਵੇਂ ਜਿਵੇਂ ਬਣਾਊਗੀ ਉਵੇਂ ਉਵੇਂ ਹੋਰ ਅੰਦਾਜ਼ਾ ਲੱਗਣਾ ਸੌਖਾ ਹੋ ਜਾਊਗਾ। ਤੇ ਨਾੜਾਂ ਨੂੜਾਂ ਵੇਣ ਵੂਣ ਕਾਫੀ ਸੋਹਣੀਆਂ, ਲੇਵੇ ਹਵਾਨੇ ਤੇ ਚਾਰ ਥਣ, ਸਪੇਸ ਵੰਡ ਚੰਗੀ ਆ, ਬਾਕੀ ਗੋਲ ਥਣ ਠੀਕ ਆ, ਮੋਟੇ ਥਣ ਤੇ ਚੋਣ ਚਾਣ ਜਿਹੜੀ ਉਮੀਦ ਕਰਦੇ ਆ ਵੀ ਬਿਲਕੁਲ ਪੋਲੀ ਨਿਕਲੂਗੀ, ਠੀਕ ਆ। ਸੋ ਤੇਪਾ ਤੂਪਾ ਬਿਲਕੁਲ ਇੱਕੋ ਜਿਹਾ ਜੀ।
ਸੰਧੂ ਸਾਹਿਬ ਐ ਮੈਂ ਨਾ ਜਿਤਨਾ ਮਰਜ਼ੀ ਕੋਈ ਵਰਦਾ ਬਹੁਤ ਜ਼ਿਆਦਾ ਸੰਧੂ ਸਾਹਿਬ, ਬਿਲਕੁਲ ਚੀਪਾ ਹੀ ਗੂੰਦ ਹੀ ਆਉਂਦੀ ਹੈ ਜੀ।
ਠੀਕ ਹੈ ਜੀ, ਠੀਕ ਆ,
ਹਾਂਜੀ ਹਾਂਜੀ।
ਓਕੇ। ਅੱਛਾ, ਤੇ ਇੱਕ ਬਨੇ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਸਾਹਿਬ ਜਿਹੜੀ ਇੱਕ ਆਹ ਵੈੜ ਖੜੀ ਆ।
ਬਾਕੀ ਸੰਧੂ ਸਾਹਿਬ ਤੁਸੀਂ ਤੇਪੇ ਦੀ ਗੱਲ ਕੀਤੀ ਹੈ, ਆਪਣੀ ਕਿੰਨੀਆਂ ਗੱਬਣਾ ਗਾਵਾਂ ਹੀ ਆਉਂਦੀਆਂ ਆਪਣੇ ਕੋਲੇ, ਅਜੇ ਤੱਕ ਵੇਖ ਲਓ ਕਿਸੇ ਨੇ ਫਰਿਆਦ ਨਹੀਂ ਕੀਤੀ, ਕਿਸੇ ਨੇ ਵੀ ਕਿਸੇ ਨਹੀਂ ਕਿਹਾ ਵੀ ਭਾਜੀ ਭੂਰ ਆਇਆ ਛੱਟਾ ਆਇਆ, ਕਿਸੇ ਨੇ ਆਨਲਾਈਨ ਵੀ ਭੇਜੀ ਨਾ, ਕਿਸੇ ਨੇ ਥਾਂ ਦੀ ਫਰਿਆਦ ਨਹੀਂ ਕੀਤੀ ਹੈ ਜੀ।
ਆ ਹਾਂ ਹਾਂ ਸਹੀ ਹੈ ਜੀ।
ਹਾਂਜੀ
ਆ ਪਸ਼ੂ ਚੰਗਾ ਪੈਂਦਾ ਅਗਲੇ ਨੂੰ ਤੇ ਆਪੇ ਅਗਲਾ ਸਿਫਤ ਜ਼ਰੂਰ ਕਰ ਸਕਦਾ।
ਹਾਂਜੀ ਹਾਂਜੀ। ਐਵੇਂ ਨਹੀਂ ਸੰਧੂ ਸਾਹਿਬ ਆਪਣਾ ਮਾਲ ਵੇਖਦਾ ਭਾਈ, ਆਪਾਂ ਟਿੱਪ ਕੇ ਚੰਗੀ ਤਰ੍ਹਾਂ, ਪਿੱਛੇ ਦੀ ਵੀ ਆਪਣੀ ਗਰੰਟੀ ਹੁੰਦੀ ਹੈ ਜੀ, ਕਿਸੇ ਦੇ ਘਰੇ ਪਿੱਛਾ ਮਾਰੇ ਉਹ ਆਪਾਂ ਜ਼ਿੰਮੇਦਾਰ ਹਾਂ ਜੀ।
ਹਾਂ, ਮਤਲਬ ਇਹ ਵੀ ਤੁਹਾਡਾ ਮਾਲ ਆਊਟ ਆਫ ਸਟੇਟ ਜਾਂਦਾ ਤੇ ਇਹ ਤਾਂ ਹੈ ਨਹੀਂ ਵੀ ਏਡੀ ਦੂਰ ਕਿਸੇ ਨੂੰ ਮਾੜਾ ਪਸ਼ੂ ਪਾਉਣਾ।
ਹਾਂਜੀ ਹਾਂਜੀ। ਨਹੀਂ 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 ਕੱਲ ਹੁਣ ਤੁਹਾਡੇ ਸਾਹਮਣੇ ਸੰਧੂ ਸਾਹਿਬ ਆਪਾਂ ਕਰਨਾਟਕਾ ਗੱਡੀ ਭੇਜੀ ਆ ਤੇ ਬਿਲਕੁਲ ਸਾਫ ਸੁਥਰਾ ਮਾਲ ਭੇਜਿਆ, ਆਨਲਾਈਨ ਭੇਜਿਆ ਵਾ ਵੀਡੀਓ ਦੇ ਵਿੱਚ ਹੀ।
ਹਾਂਜੀ ਠੀਕ। ਤੇ ਅੱਛਾ ਡਾਕਟਰ ਸਾਹਿਬ, ਜਿਹੜੀ ਅਗਲੀ ਆਪਣੇ ਕੋਲ ਤੀਜੇ ਨੰਬਰ ਤੇ ਆ ਵੈੜ ਆ ਗਈ।
ਇਹ ਇਹ ਸੰਧੂ ਸਾਹਿਬ ਐਚ ਐਫ ਕ੍ਰਾਸ ਦੇ ਵਿੱਚ ਆ ਤੇ ਬਾਈ ਲੀਟਰ ਪਹਿਲੇ ਨੇ ਦੁੱਧ ਭਰਿਆ ਜੀ ਤੇ ਦੂਜੇ ਸੂਏ ਸੂਣਾ ਨੇ।
ਹੂੰ ਠੀਕ ਆ ਜੀ। ਲਓ ਵੀ ਸੈਕਿੰਡ ਟਾਈਮਰ ਆ ਦੋਸਤੋ, ਦੂਜਾ ਸੂਆ ਸੂਣ ਵਾਲੀ ਆ। ਬਾਈ ਲੀਟਰ ਪਹਿਲੇ ਸੂਬੇ ਦੇ ਵਿੱਚ ਮਿਲਕਿੰਗ ਕਰਵਾਈ ਆ ਇਸ ਵੈੜ ਨੇ, ਇਸ ਵਾਰ ਦੂਜਾ ਸੂਆ, ਠੀਕ ਆ। ਸੋ ਲੈਂਥ ਲੂੰਥ ਪੂਰੀ, ਉਚਾਈ ਵੀ ਵੱਡੀਆਂ ਵੈੜਾਂ ਦੇ ਵਿੱਚ ਆ, ਕੱਦ ਵੱਡਾ। ਤੇ ਸਮਾਂ ਇਹਦਾ ਕਿੰਨਾ ਕੁ ਹਜੇ ਪਿਆ?
ਇਹ ਸੰਧੂ ਸਾਹਿਬ ਅੱਠ ਦਿਨ ਬਾਕੀ ਆ ਜੀ ਇਹਦੇ।
ਲਓ ਅੱਠ ਦਿਨ ਦੋਸਤੋ ਹਜੇ ਬਾਕੀ ਆ ਸੂਣ ਦੇ ਵਿੱਚ।
ਹਾਈਟ ਵੇਖ ਲਓ ਕਿੱਡੀ ਵੱਡੀ ਆ।
ਸੋ ਚਾਰੇ ਥਾਣਾ ਵਿਰਲ ਬੁਰਲ ਆਪਾਂ ਤੁਹਾਨੂੰ ਪੂਰੀ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਵਖਾਲਾ ਵਖੂਲਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਅੱਠਾਂ ਦਿਨਾਂ ਦੇ ਵਿੱਚ ਪੂਰਾ ਚੱਡਾ ਬਣਾ ਲੂਗੀ, ਠੀਕ ਆ ਜੀ। ਫਿਕਸ ਆਰਡਰ ਦੇ ਵਿੱਚ ਆ, ਕੋਈ ਢਲਕਵਾਂ ਚੱਡਾ ਨਹੀਂਗਾ, ਬਿਲਕੁਲ ਫਿਕਸ ਆਰਡਰ ਦੇ ਵਿੱਚ। ਤਾਂ ਪੁੱਠਾ ਪਾਠਾ ਬਹੁਤ ਵਧੀਆ, ਚੌੜਾ ਕੱਦ ਉੱਚਾ, ਵੱਡੇ ਕੱਦ ਕਾਠ ਦੇ ਵਿੱਚ।
ਬਾਕੀ ਸੰਧੂ ਸਾਹਿਬ ਠੰਡੀ ਇੰਨੀ ਆ ਨਾ, ਸੀਲ ਸਲੱਗ ਗੱਲ ਹੀ ਛੱਡ ਦੋ। ਢਿੱਲ ਵੇਖੋ ਸੰਧੂ ਸਾਹਿਬ ਕਿੰਨੀ ਆ, ਅਜੇ ਵੀ ਚੱਡਾ ਵੇਖ ਲਓ ਫਿਰ ਵੀ ਕਿਤਨਾ ਲਾਈ ਫਿਰਦੀ, ਪਲਾਟ ਹੀ ਲਾ ਦੂ ਥੱਲਿਓਂ।
ਲਿਆ ਹਾਂ, ਆਹ ਦੇਖੋ ਜੀ।
ਐ ਸੀਲ ਸਲੱਗ ਵੇਖੋ,
ਹੂੰ
ਕੋਈ ਬੱਚਾ ਬਹਿ ਜੇ ਕੋਈ
ਠੀਕ ਆ ਜੀ।
ਇੰਨੀ ਠੰਡੀ ਸੀਲ ਸਲੱਗ
ਲਓ ਵੀ ਠੀਕ ਆ। ਸੋ ਵੈੜ ਦੋਸਤੋ ਇਹ ਵੀ ਗੱਭਣ ਆ। ਅੱਜ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ ਡਾਕਟਰ ਸਾਹਿਬ ਬਣਾਉਂਦੇ ਫਾਰਮ ਤੋਂ। ਸੋ ਤਿੰਨੇ ਪਸ਼ੂ ਅੱਜ ਜਿਹੜੇ ਦੋਸਤੋ ਗੱਭਣ ਆ, ਠੀਕ ਆ ਜੀ। ਤਿਆਰੀ ਵਾਲੇ ਸਮਝੋ ਤੁਸੀਂ, ਕੋਈ ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਤੱਕ ਪੂਰੀ ਤਿਆਰੀ ਹੈ ਇਹਨਾਂ ਪਸ਼ੂਆਂ ਦੀ।
ਹੈ।
ਸੋ ਚਾਰੇ ਥਣ, ਵਿਰਲ ਵਿੱਥ ਚੰਗੀ ਆ। ਸੋ ਬਲੈਡਰ ਬੰਨੀ ਖੜੀ ਆ ਕਰਮਾਂ ਵਾਲੀ, ਠੀਕ ਆ ਜੀ। ਤੇ ਕੱਦ ਕੁੱਦ ਵੱਡੀਆਂ ਵਹਿੜਾਂ ਦੇ ਵਿੱਚ ਇਹਦਾ ਤੁਸੀਂ ਅਕਾਊਂਟ ਕਰ ਲਿਓ। ਆਹ ਲਓ ਜੀ, ਆਹ ਦੇਖੋ, ਠੀਕ ਆ। ਇੱਕ ਬੰਨੇ ਮਾੜਾ ਜਿਹਾ ਬੱਚਾ ਜਾਣਾ ਸੈਂਟਰ 'ਚ,
ਉਹ ਵੈਸੇ ਹੀ ਸੰਧੂ ਸਾਹਿਬ ਕੋਈ ਚੱਕਰ ਹੀ ਨਹੀਂ, ਉਹ ਤੇ ਤੁਹਾਨੂੰ ਪਤਾ ਹੀ ਹੈ, ਉਹਦੀ ਨਹੀਂ ਗੱਲ ਕੋਈ ਚੱਲਦੀ ਨਹੀਂ ਜੀ।
ਮਾੜੀ ਫੋਟ ਜੀ ਆਉਂਦੀ ਜੀ। ਲਓ ਵੀ ਦੋਸਤੋ, ਇਹ ਥਣ ਦੇ ਵਾ ਬਿਲਕੁਲ ਉਲਟ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆ।
ਇਧਰੋਂ ਵੀ ਸੰਧੂ ਸਾਹਿਬ ਚੈੱਕ ਕਰਾ ਦਿਓ, ਬਿਲਕੁਲ ਥਾਣ ਬਿਰਲ ਬੁਰਲ ਜਿਹਾ।
ਆਹ ਲਓ ਜੀ, ਆਹ ਲਓ ਜੀ,
ਬਾਕੀ ਠੰਡੀ ਸੀਲ ਸਲੱਗ ਇੱਧਰ ਦੇਖੋ,
ਨਾਲ ਚੱਕੋ, ਠੀਕ ਆ ਜੀ। ਬਹੁਤ ਖੂਬਸੂਰਤ ਥਣ, ਠੀਕ ਆ। ਤੇ ਪਸਮਣ ਤੋਂ ਬਾਅਦ ਕਈ ਵਾਰ ਪਸ਼ੂ ਹੋਰ ਵੀ ਜਿਹੜਾ ਦੋਸਤੋ ਥਣ ਸਾਹਮਣੇ ਨਿਕਲ ਕੇ ਆ ਜਾਂਦਾ।
ਬਿਲਕੁਲ ਥਾਣ ਪੁੱਟ ਜੂ ਸੰਧੂ ਸਾਹਿਬ ਬਹੁਤ ਵੱਡਾ ਕਰੂਗੀ।
ਤੇ ਇਹਦਾ ਮੁੱਲ ਵੀਰ ਕੀ ਕਰਦੇ ਪਏ ਜੀ?
ਸੰਧੂ ਸਾਹਿਬ ਮੁੱਲ ਭਾਵੇਂ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਇਹ ਅੱਜ ਆਪਾਂ ਗਿਫਟ ਹੀ ਦੇਣਾ ਬਾਹਠ ਹਜ਼ਾਰ ਦੀ ਜੱਸ ਨੂੰ ਆ ਜੀ।
ਹਾਂਜੀ, ਬਾਹਠ ਹਜ਼ਾਰ ਦੀ।
ਹਾਂਜੀ, ਇਹਨੇ ਦੀ ਦੇਣੀ ਨਹੀਂ ਕਿਸੇ ਨੇ ਏਡੀ ਗਾਂ ਬਾਈ ਪੱਚੀ ਲੀਟਰ ਵਾਲੀ, ਬਾਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ, ਬਾਹਠ ਹਜ਼ਾਰ ਦੀ ਦੋਸਤੋ ਮਿਲ ਜੂਗੀ, ਵੱਡੀ ਆ ਵੈੜ, ਠੀਕ ਆ। ਬਾਕੀ ਜਿਹੜੇ ਅੱਠ ਅੱਠ ਸੱਤ ਸੱਤ ਦਿਨ ਹਜੇ ਸਮਾਂ ਲੈਂਦੀ ਆ, ਇਹੋ ਸਮਾਂ ਹੀ ਆ। ਬਾਕੀ ਓਵਰਆਲ ਤਿਆਰੀ ਵਾਲੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤਿਆਰੀ ਵਾਲੀ ਆ, ਵੈਸੇ ਪੰਜ ਸੱਤ ਦਿਨ ਕੋਈ ਜ਼ਿਆਦਾ ਸਮਾਂ ਨਹੀਂ ਹੁੰਦਾਗਾ, ਲਿਜਾਂਦੇ ਕਰਦੇ ਆ ਪਸ਼ੂ ਜਿਹੜਾ ਪੰਜ ਛੇ ਸੱਤ ਦਿਨ ਟਪਾ ਜਾਂਦਾ। ਇਹ ਅੱਜ ਟੋਟਲ ਤਿੰਨ ਪਸ਼ੂ ਦੋਸਤੋ ਦਿਖਾਏ ਆ ਤੁਹਾਨੂੰ, ਤਿੰਨੇ ਵਹਿੜਾਂ ਚੰਗੀਆਂ ਨੇ, ਖੂਬਸੂਰਤ ਆ, ਠੀਕ ਆ ਜੀ। ਬਾਕੀ ਕੱਦ ਕਾਠੀਆਂ ਵੀ ਸੋਹਣੀਆਂ ਵਹਿੜਾਂ ਦੀਆਂ, ਮਿਲਕਿੰਗ ਵਾਲੇ ਪਾਸਿਓ ਵੀ ਹਵਾਨੇ ਲੇਵੇ ਤੋਂ ਅੰਦਾਜ਼ਾ ਲੱਗਦਾ ਪਿਆ ਵੀ ਚੰਗੀਆਂ ਖਰੀਆਂ ਨੇ, ਠੀਕ ਆ। ਸੋ ਪਹਿਲੇ ਨੰਬਰ ਤੇ ਵਹਿੜ ਦਿਖਾਈ ਆ ਤੁਹਾਨੂੰ, ਪੈਂਤੀ ਲੀਟਰ ਪਲੱਸ ਜਿਹੜੀ ਪੈਂਤੀ ਲੀਟਰ ਮਿਲਕਿੰਗ ਕਰਵਾਈ ਆ ਪਹਿਲਣ ਨੇ।
ਇਹ ਸੰਧੂ ਸਾਹਿਬ ਫਿਰ ਆਪਾਂ ਇੱਕ ਵਾਰੀ ਵਿਖਾ ਦਿੰਦੇ ਹਾਂ ਵੀਰਾਂ ਭੈਣਾਂ ਭਰਾਵਾਂ ਨੂੰ।
ਤੇ ਆ ਜ਼ਰੂਰ ਜੀ, ਜ਼ਰੂਰ। ਇੱਕ ਵਾਰੀ ਫੇਰ ਦੋਸਤੋ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਆਹ ਦੇਖੋ ਜੀ, ਠੀਕ ਆ।
ਆਪਾਂ ਵੀ ਸੰਧੂ ਸਾਹਿਬ ਸ਼ੌਂਕ ਹੀ ਬਗਾਇਆ ਇੱਕ ਤੇ
ਸੋ ਬਰੂਡ ਸੀਮਨ ਤੋਂ ਦੋਸਤੋ ਇਹ ਅੱਗੇ ਗੱਭਣ ਆ, ਠੀਕ ਆ ਜੀ। ਨੈਕਸਟ ਤੇ ਸੈਕਿੰਡ ਬਿਆੰਤ ਤੇ ਆਏਗੀ। ਓਕੇ ਜੀ।
ਤੁਰਦੀ ਤੇ ਸੰਧੂ ਸਾਹਿਬ ਭਲਵਾਨਾਂ ਵਾਂਗੂ ਆ ਜੀ,
ਹਾਂ
ਘਰੋਂ ਨਹੀਂ ਕੱਢੀ ਹੋਣਾ ਬਾਹਰ ਅਜੇ ਤੱਕ।
ਹਾਂ, ਲਓ ਜੀ, ਠੀਕ ਆ। ਸੋ ਵੈੜ ਦੋਸਤੋ ਕਾਫੀ ਸੋਹਣੀ ਆ। ਜਿਹੜੇ ਵੀਰ ਨੇ ਚੰਗੀ ਮਿਲਕਿੰਗ ਲੈਣੀ ਆ, ਤੀਹ ਪੈਂਤੀ ਪੈਂਤੀ ਲੀਟਰ ਕ੍ਰਾਸ, ਤਾਂ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਸੋ ਚੰਗੀ ਵੈੜ ਆ, ਠੀਕ ਆ ਜੀ।
ਠੀਕ ਆ। ਸੋ ਅੱਜ ਦੋਸਤੋ ਇਹ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਤਿੰਨਾਂ ਵਹਿੜਾਂ ਦੇ ਡਿਟੇਲ ਮਿਲ ਗਈ ਆ ਤੁਹਾਨੂੰ, ਰੇਟ ਪੜਤਾ ਪਤਾ ਲੱਗ ਗਿਆ। ਤੇ ਡਾਕਟਰ ਸਾਹਿਬ ਇੱਕ ਨੰਬਰ ਆਪਣੇ ਬੋਲ ਦਈਏ।
ਹਾਂਜੀ ਸੰਧੂ ਸਾਹਿਬ, ਨੰਬਰ ਆਪਣਾ ਜੀ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਪਿੰਡ ਵੱਡੇ ਸਭਰਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਆ, ਨੰਬਰ ਸਕਰੀਨ ਤੇ ਲੱਗ ਚੁੱਕਾ। ਪਸ਼ੂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ ਤੇ ਪਸ਼ੂ ਵੀ ਚੰਗੇ ਸਟੈਂਡਰਡ ਦੇ ਆਉਂਦੇ ਆ।
ਬਾਕੀ ਸੰਧੂ ਸਾਹਿਬ ਕਿਸੇ ਨੇ ਵੀਡੀਓ ਕਾਲ ਦੇ ਵਿੱਚ ਟਿੱਪਣੀ ਹੋਈ, ਆਪਾਂ ਵੀਡੀਓ ਕਾਲ 'ਚ ਟਪਾ ਦਾਂ, ਕਿਨੇ ਦੂਰ ਨੇੜੇ ਲੈਣੀ ਹੋ। ਟਰਾਂਸਪੋਰਟ ਦੀ ਆਪਣੇ ਤੋਂ ਸੁਵਿਧਾ ਹੈਗੀ ਆ ਜੀ ਗੱਡੀ ਦੀ, ਬਠਿੰਡੇ ਤੱਕ ਜਿੱਥੇ ਵੀ ਕਿਸੇ ਨੇ ਮੁਕਤਸਰ, ਮਲੋਟ, ਅੰਮ੍ਰਿਤਸਰ, ਅਟਾਰੀ, ਰਮਦਾਸ, ਰਈਆ, ਕਿਤੇ ਵੀ ਭੇਜਣੀ ਆਪਾਂ ਭੇਜ ਸਕਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਲਓ ਦੋਸਤੋ, ਬਾਕੀ ਆਪਣਾ ਤਾਲਮੇਲ ਤੁਸੀਂ ਬਿਠਾ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।